ਮੇਰਾ ਨਾਮ ਹੈ ਕਰਨਲ ਜਕੇ ਵੀ ਸਿੰਘ ਤੇ ਮੈਂ ਫਸਨੇਜਰ ਦਾ ਆਫੀਸਰ ਹਾਂ ਜਿਨੇ ਕੱਤਰ ਦੀ ਲੜਾਈ ਹੋਈ ਜਦੋਂ ਮੇਰੀ ਨੌਕਰੀ ਤਿੰਨ ਕੁ ਸਾਲ ਸੀ ਮੈਂ ਪਲਟਨ ਦਾ ਆਈਓ ਸੀ ਤੇ ਅਸੀਂ ਬਟਾਲੀਅਨ ਨੂੰ ਲੀਡ ਕਰਕੇ ਮਾਈਨਫੀਲਡ ਕ੍ਰੋਸ ਕਰਕੇ ਉਹਨਾਂ ਦੇ ਮੋਰਚਿਆਂ ਦੇ ਉੱਤੇ ਅਟੈਕ ਕੀਤਾ ਸੀ ਤੇ ਉਹਨਾਂ ਦੀ 38 ਪੰਜਾਬ ਦੀ ਡੈਲਟਾ ਕੰਪਨੀ ਜਿਹੜੀ ਸੀ ਜਿਹੜੀ ਉਹਨਾਂ ਦੀ ਡਿਪਲੋਏਡ ਸੀ ਪਾਕਿਸਤਾਨੀਆਂ ਦੀ ਤੇ ਉਹਨਾਂ ਦੀ ਕੀ ਬਲੋਚ ਦੀ ਇੱਕ ਪਲਟੂਨ ਸੀ ਇੱਥੇ ਜਿਹਦੇ ਕੋਲ ਉਹਨਾਂ ਦੇ ਆਰਸੀਐਲ ਗਨਾਂ ਸਨ ਐਂਟਰਟੇਨਰ ਗਨਾਂ ਸਨ ਤੇ ਮਸ਼ੀਨ ਗਨਾਂ ਸਨ ਉਹਨਾਂ ਸਾਰਿਆਂ ਨੂੰ ਕੈਪਚਰ ਕੀਤਾ ਤੇ ਅਸੀਂ ਬ੍ਰਿਜ ਦਾ ਉਰਲਾ ਹਿੱਸਾ ਵੀ ਤੋੜਿਆ ਉਹਦਨ ਖਤਰ ਦੀ ਲੜਾਈ ਦੇ ਵਿੱਚ ਅੱਜ ਰਾਤੀ 5 6 ਰਾਤ ਨੂੰ 1971 ਦੇ ਵਿੱਚ ਇਹ ਹੋਇਆ ਸੀ ਉਸ ਵੇਲੇ ਵੀ ਨੌਕਰੀ ਕੁਤੇ ਨੂੰ ਕੁਝ ਸਾਲ ਸੀ ਤੇ ਮੈਂ ਇੱਕ ਯੰਗ ਬਲੂਮਿੰਗ ਕੈਪਟਨ ਸੀ ਐਕਸਐਨਡੀਏ ਤੋਂ ਆਇਆ ਹੋਇਆ ਤੇ ਅੱਜ ਮੈਨੂੰ ਬੜਾ ਜ਼ੱਚਾ ਲੱਗਾ ਕਿਨਨ ਇਸ ਅਨੁਸਾਰਿਆਂ ਨੂੰ ਸਤਿਕੇ ਸਾਨੂੰ ਸਨਮਾਨ ਦਿੱਤਾ ਤੇ ਇੱਜ਼ਤ ਮਾਨ ਬਖਸ਼ਿਆ ਤੇ ਪੂਰਾ ਫੌਜ ਬੀਐਸਐਫ ਸਿਵਲ ਸਟਾਫ ਪ੍ਰੈਸ ਨੌਨਸਬ ਦਾ ਆ ਸ਼ੁਕਰਗੁਜ਼ਾਰਾਂ ਕਿ ਉਹਨਾਂ ਨੇ ਆਪਣਾ ਟਾਈਮ ਕੱਟ ਕੇ ਐਸੀ ਵਨ ਵੈਕਸੈਸਿਬਲ ਇਵੈਂਟ ਬਣਾਇਆ। ਜੀਪੀਐਨ ਡੇ ਅੱਜ ਮਨਾਇਆ ਗਿਆ ਜੀ। ਬਹੁਤ ਵਧੀਆ ਲੱਗਾ। ਸ਼ਹੀਦਾਂ ਨੂੰ ਯਾਦ ਕੀਤਾ ਗਿਆ 1971 ਦੇ ਵਿੱਚ ਜਿਹੜਾ ਲੜਾਈ ਹੋਈ ਸੀ ਉਹਦੇ ਅੱਜ ਹਰ ਸਾਲ ਯਾਦ ਕੀਤਾ ਜਾਂਦਾ ਹੈ। ਅੱਜ ਪਰਿਵਾਰਾਂ ਨੂੰ ਵੀ ਸਨਮਾਨਤ ਜਿਹੜਾ ਕੀਤਾ ਗਿਆ ਬੜਾ ਗੌਰਵ ਮਹਿਸੂਸ ਹੁੰਦਾ ਹੈ ਜਿਹੜੇ ਹਿੰਦੁਸਤਾਨ ਸਾਡੇ ਦੇਸ਼ ਦੀ ਰਾਖੀ ਕਰਦੇ ਜਵਾਨ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਸਭ ਨੂੰ ਅਸੀਂ ਅੱਜ ਸ਼ਤੰਜਲੀ ਭੇਟ ਕਰਦੇ ਹਾਂ। ਮੇਰਾ ਨਾਂ ਕਰਨਲ ਜੇ ਕੇ ਵੀ ਸਿੰਘ ਤੇ ਮੈਂ ਸਪੈਸ਼ਲ ਇੰਜੀਅਰ ਦਾ ਆਫੀਸਰ ਆ ਜਿੰਨੇ ਕੱਤਰ ਦੀ ਲੜਾਈ ਹੋਏ ਜਦੋਂ ਮੇਰੀ ਨੌਕਰੀ ਤਿੰਨ ਕੁ ਸਾਲ ਸੀ ਮੈਂ ਪਲਟਨ ਦਾ ਆਈਓ ਸੀ ਤੇ ਅਸੀਂ ਬਟਾਲੀਅਨ ਨੂੰ ਲੀਡ ਕਰਕੇ ਮਾਈਨਫੀਲਡ ਕ੍ਰੋਸ ਕਰਕੇ ਉਹਨਾਂ ਦੇ ਮੋਰਚਿਆਂ ਦੇ ਉੱਤੇ ਅਟੈਕ ਕੀਤਾ ਸੀ ਤੇ ਉਹਨਾਂ ਦੀ 38 ਪੰਜਾਬ ਦੀ ਡੈਲਟਾ ਕੰਪਨੀ ਜਿਹੜੀ ਸੀ ਜਿਹੜੀ ਉਹਨਾਂ ਦੀ ਡਿਪਲੋਏਡ ਸੀ ਪਾਕਿਸਤਾਨੀਆਂ ਦੀ ਇਹ ਉਹਨਾਂ ਦੇ ਕਿਬਲੋਚ ਦੀ ਇੱਕ ਪਟੋਲ ਸੀ ਇੱਥੇ ਜਿਹਦੇ ਕੋਲ ਉਹਨਾਂ ਦੇ ਆਰਸੀਐਲ ਗਨਾਸਨ ਐਂਟਰਟੇਨ ਗਨਾਸਨ ਤੇ ਮਸ਼ੀਨ ਗਨਾਸਨ ਉਹਨਾਂ ਸਾਰਿਆਂ ਨੂੰ ਕੈਪਚਰ ਕੀਤਾ ਤੇ ਅਸੀਂ ਬ੍ਰਿਜ ਦਾ ਉਰਲਾ ਹਿੱਸਾ ਵੀ ਤੋੜਿਆ ਉਹਦਨ ਖਤਰ ਦੀ ਲੜਾਈ ਦੇ ਵਿੱਚ ਅੱਜ ਰਾਤੀ 5 6 ਰਾਤ ਨੂੰ 1971 ਦੇ ਵਿੱਚ ਉਹ ਹੋਇਆ ਸੀ ਉਸ ਵੇਲੇ ਵੀ ਨੌਕਰੀ ਕੁਤੇ ਨੂੰ ਕੋਸਾਲ ਸੀ ਤੇ ਮੈਂ ਇੱਕ ਯੰਗ ਬਲੂਮਿੰਗ ਕੈਪਟਨਸੀ ਐਕਐਨਡੀਏ ਤੋਂ ਆਇਆ ਹੋਇਆ ਤੇ ਅੱਜ ਮੈਨੂੰ ਬੜਾ ਜੱਛਾ ਲੱਗਾ ਕਿ ਇਹਨਾਂ ਨੇ ਸਾਨੂੰ ਸਾਰਿਆਂ ਨੂੰ ਸਤਿਕੇ ਸਾਨੂੰ ਸਨਮਾਨ ਦਿੱਤਾ ਤੇ ਇੱਜ਼ਤ ਮਾਨ ਬਖਸ਼ਿਆ ਤੇ ਪੂਰਾ ਫੌਜ ਬੀਐਸਐਫ ਸਿਵਲ ਸਟਾਫ ਤੇ ਪ੍ਰੈਸ ਨਾ ਨੋ ਸਭ ਦਾ ਆ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਆਪਣਾ ਟਾਈਮ ਕੱਟ ਕੇ ਐਸੀ ਇਵੈਂਟ ਇੱਕ ਸਕਸੈਸਫੁਲ ਇਵੈਂਟ ਬਣਾਇਆ। ਦੀਪਨ ਦਿ ਅੱਜ ਮਨਾਇਆ ਗਿਆ ਜੀ। ਬਹੁਤ ਵਧੀਆ ਲੱਗਾ ਹੈ ਸ਼ਹੀਦਾਂ ਨੂੰ ਯਾਦ ਕੀਤਾ ਗਿਆ 1971 ਦੇ ਵਿੱਚ ਜਿਹੜਾ ਲੜਾਈ ਹੋਈ ਸੀ ਉਹਦੇ ਅੱਜ ਵੀ ਹਰ ਸਾਲ ਯਾਦ ਕੀਤਾ ਜਾਂਦਾ ਹੈ। ਅੱਜ ਪਰਿਵਾਰਾਂ ਨੂੰ ਵੀ ਸਨਮਾਨਤ ਜਿਹੜਾ ਕੀਤਾ ਗਿਆ ਬੜਾ ਗੌਰਵ ਮਹਿਸੂਸ ਹੁੰਦਾ ਹੈ ਜਿਹੜੇ ਹਿੰਦੁਸਤਾਨ ਸਾਡੇ ਦੇਸ਼ ਦੀ ਰਾਖੀ ਕਰਦੇ ਜਵਾਨ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਸਭ ਨੂੰ ਅਸੀਂ ਅੱਜ ਸਤੰਜਲੀ ਬੇਟ ਕਰਦੇ ਹਾਂ।